ਇਹ ਪਿੰਡ ਮੇਰਾ ਮੋਲੇਵਾਲ ਦੇ ਕੀ ਗੱਲ ਹੋਈਏ ਦੱਸਿਓ ਸਾਰੇ ਜੀ ਤੁਸੀਂ ਸਾਰੇ ਇਹ ਕਹੇ ਜੀ ਇਟਾ ਕੁੜੀ ਦੀ ਕਹਾਣੀ ਹੋਈ ਜੀ ਮੁੰਡੇ ਨਾਲ ਮੱਦੇ ਗਏ ਜੀ ਆਈ ਇਹਨੇ ਮੋਟਰਸਾਈਕਲ ਉਤਰ ਕੇ ਗਾਲੇ ਲੱਗੇ ਕਰਨਾ ਉਹਨਾਂ ਨੇ ਮਿੱਟੋ ਮਿੱਟ ਪਿਸਤਲ ਆਪਣਾ ਲੋਡ ਕਰਕੇ ਸਾਡੇ ਤੇ ਫਾਇਰ ਸਿੱਧੇ ਚਲਾ ਦਿੱਤੇ ਉਹਨਾਂ ਨੂੰ ਮੌਕਾ ਵੀ ਨਹੀਂ ਦਿੱਤਾ ਗੱਲ ਕਰਨ ਦਾ ਤੁਹਾਡੇ ਕਿੱਥੇ ਲੱਗੀ ਸੀ ਸਰ ਮੇਰੇ ਘੋਟੇ ਤੇ ਲੱਗੀ ਜੀ ਕਿਹਦੇ ਨਾਲ ਕਹੇ ਤੁਸੀਂ ਮੁੰਡੇ ਨਾਲ ਸਹਾਜ ਸਿੰਘ ਦੇ ਨਾਲ ਕਹੇ ਜੀ ਤੇ ਆ ਚੱਲ ਫਾਇਰ ਹੋਇਆ ਜੀ ਦੋ ਥਲਾ ਇੱਕ ਝਗੜਾ ਕੁੜੀ ਦਾ ਹੀ ਉਡੀ ਦੇ ਸਨੇ ਕੋਈ ਉਹ ਘਾਰ ਕੋੜ ਕਹਿੰਦੇ ਰੰਜਲ ਪਾਹੀ ਉਹਨੇ ਫੋਨ ਲਾ ਕੇ ਕਹਿੰਦਾ ਵੀ ਇੱਥੇ ਆ ਰਹਾ ਤੇ ਨਾ ਵੇਖਣਾ ਉਦਾਂ ਇਦਾਂ ਜਿਹਨਾਂ ਦਾ ਝਗੜਾ ਆਇਆ ਪਿੰਡ ਦੇ ਹੀ ਯਾਰ ਨਾ ਨਾ ਉਹ ਬੰਦੇ ਕਰਨਤਾਰੰਦੀ ਕਿੰਨੇ ਜਾਣੇ ਆਏ ਉਹ ਤਿੰਨ ਜਾਣੇ ਆਏ ਸਪਲੈਂਡਰ ਬਹੁਤ ਸਾਰੇ ਪਿਸਤੌਲ ਇੱਕੋ ਹੀ ਇੱਕੋ ਪਿਸਤੌਲੀ ਪਿਸਤੌਲ ਵੀ ਦੋ ਨੰਬਰ ਤਾਂ ਮਿਲ ਗਿਆ ਨਾ ਤੇ ਇਹ ਨਾਲ ਤੁਸੀਂ ਸੰਭਿਆਈ ਮੁੰਡਾ ਨੇ ਆਪਣੇ ਚਾਚੇ ਕਾਇਰਣ ਹਾਲੇ ਮੈਂ ਗਿਆ ਮੋਟਰਸਾਈਕਲ ਉਤਰਿਆ ਤੇ ਮੋਟਰਸਾਈਕਲ ਤੋਂ ਨਾ ਪਹਿਲਾਂ ਮੋਟਰਸਾਈਕਲ ਉਤਰਿਆ ਉਹਨੇ ਗੋਲੀ ਚਲਾਤੀ ਉਸ ਵਾਰ ਕੋਈ ਗੱਲ ਨਹੀਂ ਆ ਦੋ ਹੈ ਹਾਂਜੀ ਦੋ ਵਾਰ ਹੋਈ ਕਾਰਨ ਕੀ ਮੁੰਡੇ ਤੇ ਲਗਾ ਮੇਰੇ ਚਾਚੇ ਦੇ ਪੈਰ ਤੋਂ ਮੁੰਡੇ ਨੂੰ ਤੇ ਇੱਕ ਮੇਰੇ ਲੱਗਾ ਉਹ ਵੀ ਉਹ ਪਤਾ ਨਹੀਂ ਇਹਨਾਂ ਦੀ ਕੋਈ ਝਗੜਾ ਹੋਇਆ ਸੀ ਮੇਰੇ ਚਾਚੇ ਦਾ ਚਾਚੇ ਦੇ ਮੁੰਡੇ ਨਾਲ ਝਗੜਾ ਹੋਇਆ ਸੀ ਨਾ ਪਛ ਪਤਾ ਨਹੀਂ ਕੀ ਗੱਲ ਵਾਲੇ ਉਹਨਾਂ ਦਾ ਤਰਨ ਤਰਨ ਤਾਡੋ ਨਾ ਪਛਾਣ ਨਹੀਂ ਸਾਰੇ ਮੈਨੂੰ ਇਹਦਾ ਹੋਏ ਕਿ ਇਹ ਵੀ ਇਹਨਾਂ ਦੇ ਨਾਲ ਆਏ ਆ ਕਿੰਨਾਂ ਦਾ ਲੰਮਾ ਸਰ ਮੋਰਚਾ ਦਾ ਉੱਤਰ ਨਹੀਂ ਲੱਗਾ ਤਾਂ ਉਹਨਾਂ ਨੇ ਪੈਂਦਿਆ ਕੋਈ ਚੋਰ ਸੀ ਟ੍ਰਿਪਲ ਆਇਟਿੰਗ ਸੀ ਤਿੰਨ ਨਹੀਂ ਸੀ ਉਹ ਆ ਦੋ ਹੀ ਕੰਨ ਸੀ ਤੁਹਾਡੇ ਕਿਥੋਂ ਲਗੇ ਹੋ ਆ ਦੋ ਜਨ ਲਗੇ ਹੋ ਦੋ ਕੰਮ ਸੀ ਲੱਗਦੇ ਰਹੇ ਜਨ ਇਨਫੋਰਮੇਸ਼ਨ ਆਏ ਇੱਕ ਜੀ ਦੋ ਵਿਅਕਤੀ ਹੋਏ ਦਾਕਲ ਜੀ ਕਾਰਪੋਰੇਟ ਹਸਪੀਟਲ ਅਰਧਿਆਲ ਤੇ ਰਾਹੁਲਿਆ ਪਿੰਡ ਮੂਲਿਆਵਾਲ ਤੋਂ ਆ ਇਨਦਾ ਲੜਾਈ ਝਗੜਾ ਹੋਇਆ ਵਾ ਇਹਨਾਂ ਦੇ ਬਿਆਨ ਦਰਜ ਕਰਨ ਲਈ ਆਏ ਲੜਾਈ ਕਿਹੜੀ ਕਿਹੜਾ ਕਹਦਾ ਨਾਲ ਝਗੜਾ ਹੈਗਾ ਵਾ ਇਹ ਤਾਂ ਬਿਆਨ ਦਰਜ ਕਰਕੇ ਵੇਖਦੇ ਹਾਂ ਜੋ ਵੀ ਝਗੜਾ ਹੈ ਦੋ ਫਾਇਰ ਹੋਇਆ ਜੀ ਇੱਕ ਦੇ ਗੋਡੇ ਤੇ ਥੱਲੇ ਲੱਗਾ ਜੀ ਇੱਕ ਪੱਖੀ ਦੇ ਹਾਂਜੀ ਵੇਖਦੇ ਹਾਂ ਸਰ ਬਿਆਨ ਦਰਜ ਕਰਕੇ ਵੇਨੇ ਅੱਜ ਮੌਕੇ ਜਾ ਕੇ ਬਿਆਨ ਦਰਜ ਕਰਨਾ ਜੀ ਜੇ ਬਿਆਨ ਤੋਂ ਬਾਅਦ ਮੈਂ ਦੱਸਾਂ ਜੀ ਦੋ ਧਨੇ ਆਏ ਜੀ ਇੱਕ ਦੋ ਜਾਣਿਆਂ ਤੋਂ ਪਹਿਲਾਂ ਜਿਹੜਾ ਪੇਸ਼ੈਂਟ ਆਇਆ ਉਹਦਾ ਨਾਮ ਸੀ ਘਰਾਹੂ ਸਨੋ ਵੀ ਸਾਤਾ ਸਿੰਘ ਇਹ ਮੁੱਲਿਆਵਲ ਰਹਿਣ ਵਾਲਾ ਇਹ ਆੜ ਗੋ ਸਭ ਤੋਂ ਪਹਿਲਾ ਕੇਸ ਆਇਆ ਇਹ ਛਾਤੀ ਵਿੱਚ ਗੋਲੀ ਗੋਲੀ ਮਾਰ ਤੋਂ ਨਿਕਲ ਗਈ ਗਈ ਆਪਾਂ ਨੇ ਐਕਸ-ਰੇ ਕਰਵਾਇਆ ਐਕਸ-ਰੇ ਦੇ ਬਾਅਦ ਇਹਨੂੰ ਇਹ ਤਾਂ ਸਹਿਗੇ ਕਿ ਮਾਸਾਰਾ ਕੱਟ ਰਿਹਾ ਤਾਂ ਤੋਂ ਅੱਗੇ ਦਾ ਟ੍ਰੀਟਮੈਂਟ ਜੋ ਵੀ ਕਰਾਣਾ ਹੈਗਾ ਵਾ ਉਹ ਆਪਾਂ ਨੂੰ ਸਕੈਨਿੰਗ ਕਰਾ ਕੇ ਕਿਤੇ ਹਾਲਾਤੀ ਹੋਰੇ ਬਾਰੇ ਕੋਈ ਕਰਦੇ ਆਣੇ ਦਸਿਆਣੇ ਕੀ ਕਰਵਾਣਾ ਨਹੀਂ ਕਰਵਾਣਾ ਔਰ ਤੋਂ ਬਾਅਦ ਥੋੜੀ ਫਿਰ ਬਾਦਿਰੇ ਚਾਚੇ ਦਾ ਮੁੰਡਾ ਆਇਆ ਉਹਦਾ ਨਾਮ ਹੈ ਗਰਧਿਆਸੀ ਸਾਨੂੰ ਸੁਤਨਾਮ ਜੀ ਉਹਦੇ ਖੱਬੇ ਗੋਡੇ ਤੇ ਗੋਲੀ ਵੱਜੀਦੀ ਹੈ ਉਹਦੇ ਗੋਡੇ ਵਿੱਚ ਐਕਸ-ਰੇ ਕਰਾਇਆ ਵਾ ਤੇ ਗੋਡੇ ਵਿੱਚ ਗੋਲੀ ਦਾ ਸ਼ਰਾਹ ਹੈਗਾ ਵਾ ਜੋ ਕਿ ਜਿਆਦਾ ਸੀਰੀਅਸ ਹੈ ਉਹਨਾਂ ਨੇ ਵੀ ਅੱਗੇ ਸਕੈਨ ਵੱਲੋਂ ਕਿਹਾ ਕਿਹਾ ਵਾ ਕਿਹਾ ਹੈ ਜਲਦੀ ਕਰੀਏ ਹੁਣ ਤਾਂ ਸੋਚ ਤਾਂ ਕਿਹਾ ਕਿ ਨਾ ਸਕੈਨ ਕਰਾ ਕੇ ਟ੍ਰੀਟਮੈਂਟ ਕਰਾਈਏ ਕੋਈ ਹੋਰ ਇਨਫੈਕਸ਼ਨ ਨਾ ਹੋ ਜਾਵੇ ਰੋਣਾ ਵੱਲੋਂ ਇਹ ਹੈ ਤਾਂ ਕੋਈ ਮੈਨੂੰ ਜਵਾਬ ਨਹੀਂ ਮਿਲਦਾ ਇਸ ਤੇ ਵੀ ਬਹੁਤ ਫਿਲਹਾਲ ਤੇ ਦੋਵੇਂ ਠੀਕ ਹੈ ਬਟ ਆਉਣ ਵਾਲਾ ਟਾਈਮ ਨਾ ਉੱਥੇ ਸੀਰੀਅਸਲੀ ਹੋ ਸਕਦਾ ਹੈ ਕਿ ਇਨਫੈਕਸ਼ਨ ਆ ਕੋਈ ਕਦੀ ਵੀ ਫੈਲ ਸਕਦੀ ਹੈ ਜੇ ਜਲਦੀ ਹੱਲ ਨਾ ਕੀਤਾ ਗਿਆ ਤਾਂ ਫਿਰ ਸੀਰੀਅਸਲੀ ਹੋ ਸਕਦਾ ਹੈ